ਦਿਨ ਵੇਲੇ ਤਾਂ ਅਸੀਂ ਆਟੋ ਖੜੇ ਹੀ ਵੇਖੀਦਾ, ਜ਼ਿਆਦਾਤਰ ਅੱਡਿਆਂ 'ਚ ਖੜੇ ਹੁੰਦੇ ਆ, ਇਹਨਾਂ ਨੂੰ ਕੰਮ ਨਹੀਂ ਮਿਲਦਾ। ਲੇਕਿਨ ਧੰਨ ਆ ਇਹ ਆਟੋ ਵਾਲੇ ਜਿਹਨਾਂ ਨੂੰ ਰਾਤ ਕੰਮ ਮਿਲ ਜਾਂਦਾ ਹੈ। ਔਰ ਰਾਤ ਕੰਮ ਕਿਹੜਾ ਮਿਲਦਾ, ਇਹ ਤੁਸੀਂ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਔਰ ਤੁਸੀਂ ਕਮੈਂਟ ਵੀ ਕਰਨਾ ਔਰ ਸ਼ੇਅਰ ਵੀ ਕਰਨਾ। ਜੇ ਸਾਡੀ ਗੱਲ ਸਹੀ ਆ ਤਾਂ ਕਮੈਂਟ ਜ਼ਰੂਰ ਕਰਿਓ। ਜ਼ਿਆਦਾਤਰ ਆਟੋਆਂ ਵਾਲੇ ਦਿਨ ਵੇਲੇ ਫ੍ਰੀ ਹੁੰਦੇ ਆ, ਦਿਨ ਵੇਲੇ ਆਟੋ ਅੱਡਿਆਂ ਵਿੱਚ ਖੜੇ ਹੁੰਦੇ ਆ। ਔਰ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਉਹ ਦਿਨ ਵੇਲੇ ਹੀ ਮੰਗਦਾ ਕਿ ਦਿਨ ਵੇਲੇ ਆਟੋ ਲੈ ਕੇ ਆ ਜਾਣਾ, ਸ਼ਾਮ ਤੱਕ ਅਸੀਂ ਘਰ ਪਹੁੰਚ ਜਾਣਾ, ਘਰ ਸਮਾਨ ਪਹੁੰਚਾ ਦਿਓ। ਲੇਕਿਨ ਰਾਤ ਵੇਲੇ ਜਿਹੜਾ ਆਟੋ ਨੂੰ ਕੰਮ ਮਿਲਦਾ ਉਹ ਕੌਣ ਹੈ, ਕਿੱਥੋਂ ਮਿਲਦਾ ਕੰਮ ਇਹਨਾਂ ਨੂੰ? ਰਾਤ ਅਕਸਰ ਹੀ ਅਸੀਂ ਕਈ ਵਾਰ ਵੇਖੀਦਾ ਕਿ ਆਟੋ ਵਾਲੇ ਰਾਤ ਵੇਲੇ ਚੱਲਦੇ ਆ ਔਰ ਰਾਤ ਵੇਲੇ ਕਈ ਪਿੰਡਾਂ ਦੇ ਵਿੱਚੋਂ ਦੀ ਨਿਕਲਦੇ ਆ। ਤਾਂ ਜਦੋਂ ਕੋਈ ਸੀਸੀਟੀਵੀ ਫੁਟੇਜ ਨਿਕਲ ਕੇ ਸਾਹਮਣੇ ਆਉਂਦੀ ਆ ਤਾਂ ਫਿਰ ਇਹੀ ਪਤਾ ਲੱਗਦਾ ਕਿ ਇਹ ਵਾਕਿਆ ਜਿਹੜਾ ਆਟੋ ਵਾਲੇ ਕਰ ਗਏ ਆ। ਹੁਣ ਇਹ ਆਟੋ ਵਾਲੇ ਰਾਤ ਇਹਨਾਂ ਨੂੰ ਕੰਮ ਕੌਣ ਦਿੰਦਾ ਔਰ ਪੁਲਿਸ ਰਾਤ ਚੱਲਣ ਵਾਲੇ ਆਟੋਆਂ ਤੋਂ ਪੂਰੀ ਇਨਕੁਆਇਰੀ ਕਿਉਂ ਨਹੀਂ ਕਰਦੀ? ਕਿਉਂਕਿ ਪੁਲਿਸ ਅਕਸਰ ਹੀ ਕਈ ਵਾਰ ਅਸੀਂ ਵੇਖਿਆ ਕਿ ਰਾਤ ਵੀ ਆਪਣੇ ਨਾਕੇ ਲਗਾਏ ਹੁੰਦੇ ਆ, ਕਈ ਵਾਰੀ ਠਿਕਰੀ ਪਹਿਰੇ ਵਾਂਗ ਵੀ ਹੁੰਦਾ, ਪੁਲਿਸ ਖੜੀ ਹੁੰਦੀ ਹੈ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਆਟੋ ਜ਼ਿਆਦਾਤਰ ਰਾਤ ਦੀ ਵਰਤੋਂ ਜਦੋਂ ਹੁੰਦੀ ਆ ਤਾਂ ਰਾਤ ਕੋਈ ਇਨਸੀਡੈਂਟ ਵਾਪਰ ਜਾਂਦਾ ਤਾਂ ਫਿਰ ਆਟੋ ਦਾ ਨਾਮ ਹੀ ਅੱਗੇ ਆਉਂਦਾ। ਕੀ ਪੁਲਿਸ ਵਾਲੇ ਇਹਨਾਂ ਦਾ ਕੋਈ ਨੰਬਰ ਵਗੈਰਾ ਨੋਟ ਨਹੀਂ ਕਰਦੇ? ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ ਕਿ ਆਟੋ ਵਾਲਿਆਂ ਨੂੰ ਸਿਰਫ ਰਾਤ ਹੀ ਕੰਮ ਮਿਲਦਾ, ਦਿਨ ਵੇਲੇ ਘੱਟ ਮਿਲਦਾ? ਹੁਣ ਕਿਸੇ ਦੇ ਘਰ ਵੀ ਸਮਾਨ ਲੈ ਕੇ ਜਾਣਾ ਹੋਵੇ ਜਾਂ ਫੈਕਟਰੀ ਵਿੱਚ ਜਾਣਾ ਹੋਵੇ ਤਾਂ ਹਰ ਕੋਈ ਕਹਿੰਦਾ ਕਿ ਦਿਨ ਵੇਲੇ ਪਹੁੰਚਾ ਦੇਈ, ਲੇਬਰ ਚਲੀ ਜਾਣੀ ਆ। ਤਾਂ ਰਾਤ ਨੂੰ ਇਹਨਾਂ ਨੂੰ ਕੰਮ ਕੌਣ ਦਿੰਦਾ ਜੇ ਛੇ ਵਜੇ ਤੱਕ ਇਹ ਪਹੁੰਚਦੇ ਨਹੀਂ? ਦਿਨ ਵੇਲੇ ਤਾਂ ਇਹਨਾਂ ਨੂੰ ਕੰਮ ਮਿਲਦਾ ਨਹੀਂ, ਤਾਂ ਰਾਤ ਵੇਲੇ ਕੰਮ ਹੈ। ਹੁਣ ਤੁਸੀਂ ਵੀ ਦੱਸਣਾ ਔਰ ਅਸੀਂ ਵੀ ਦੱਸ ਦਈਏ ਕਿ ਇਹ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਇਹ ਅੰਮ੍ਰਿਤਸਰ ਦੀਆਂ ਨੇ, ਤਰਨ ਤਾਰਨ ਦੀਆਂ ਨੇ। ਔਰ ਦੱਸ ਦਈਏ ਕਿ ਇਹਨਾਂ ਨੇ ਰਾਤ ਗਾਵਾਂ ਚੋਰੀ ਕੀਤੀਆਂ ਔਰ ਲੱਦੀਆਂ ਹੋਈਆਂ ਗਾਵਾਂ ਦਾ ਆਟੋ ਜਿਹੜਾ ਉਸ ਦੀ ਵੀਡੀਓ ਸਾਹਮਣੇ ਆ ਗਈ। ਔਰ ਇਹ ਵੀਡੀਓ ਦੇ ਵਿੱਚ ਜ਼ਿਕਰ ਕਰ ਰਹੇ ਆ ਜੋ ਮਾਲਕ ਸਨ ਪਸ਼ੂਆਂ ਦੇ, ਜਿਨ੍ਹਾਂ ਦੀ ਹਵੇਲੀ ਦੇ ਵਿੱਚੋਂ ਚੋਰੀ ਹੋਏ ਆ, ਔਰ ਪੂਰੀ ਜਾਣਕਾਰੀ ਉਹ ਦੇ ਰਹੇ ਆ ਕਿ ਆਟੋ ਜਿਹੜਾ ਉਹ ਗਾਵਾਂ ਲੱਦ ਕੇ ਲਿਜਾਈ ਜਾ ਰਿਹਾ। ਖਾਲੀ ਆਉਂਦੇ ਦੀ ਵੀਡੀਓ ਵੀ ਆ, ਜਾਂਦੇ ਦੀ ਵੀ ਆ। ਤਾਂ ਇੱਥੇ ਵੀ ਕਈ ਵਾਰ ਅਸੀਂ ਹੋਰ ਵੀ ਵੀਡੀਓ ਸਾਡੇ ਕੋਲ ਆਈਆਂ ਨੇ, ਲੇਕਿਨ ਰਾਤ ਵੇਲੇ ਥੋੜੀ ਇਨਕੁਆਇਰੀ ਜ਼ਰੂਰ ਕਰਿਆ ਕਰੋ। ਜਦੋਂ ਆਟੋ ਰਾਤ ਚੱਲਦੇ ਆ ਇਹਨਾਂ ਨੂੰ ਪੁੱਛਿਆ ਕਰੋ ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ ਔਰ ਕੌਣ ਹੈ ਔਰ ਇਹ ਕਾਰਨ ਕੀ ਆ। ਤੁਸੀਂ ਕਿਵੇਂ ਵੇਖਦੇ ਹੋ ਕਿ ਵਾਕਈ ਹੀ ਆਟੋ ਵਾਲਿਆਂ ਨੂੰ ਰਾਤ ਕੰਮ ਮਿਲਦਾ ਔਰ ਕਿਹੜੀ ਫੈਕਟਰੀ ਹੈ ਜਿਹੜੀ ਰਾਤ ਇਹਨਾਂ ਕੋਲ ਢੋਆ ਢਵਾਈ ਕਰਾਉਂਦੀ ਹੈ ਔਰ ਕਿਹੜੇ ਘਰਾਂ ਦੇ ਲੋਕ ਆ ਜਿਹੜੇ ਦਿਨ ਵੇਲੇ ਆਟੋ ਨਹੀਂ ਲਿਆਉਂਦੇ, ਰਾਤ ਵੇਲੇ ਸੱਦਦੇ ਆ ਕਿ ਆ ਕੇ ਤੇ ਇੱਥੇ ਮਾਲ ਛੱਡ ਜਾਓ, ਸਾਡੇ ਲੈ ਆਓ, ਸਾਡੇ ਛੱਡ ਜਾਓ। ਇਹ ਵੀਡੀਓ ਪੂਰੀ ਵੇਖੋ ਤੁਸੀਂ, ਗੱਲਬਾਤ ਸੁਣੋ ਸਾਰੀ ਔਰ ਸ਼ੇਅਰ ਕਰ ਦਿਓ।
ਸਵੇਰੇ ਆਣ ਕੇ ਆਪਣੇ ਡੰਗਰ ਚੋਣ ਆਇਆ ਨਾ, ਤੇ ਉਦੋਂ ਮੈਂ ਛੇ ਵਜੇ ਤੋਂ ਮੈਂ ਗੇਟ ਖੋਲ੍ਹਿਆ ਡੇਲੀ ਰੂਟੀਨ ਦੇ ਹਿਸਾਬ ਨਾਲ, ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਸਿੱਧਾ ਮੇਰਾ ਧਿਆਨ ਕੰਧ ਪਾਟੀ ਜਿੱਦਾਂ ਉਸ ਵੱਲ ਮੇਰਾ ਨਿਗਾਹ ਪਈ। ਤੇ ਜਦੋਂ ਫਿਰ ਮੇਰਾ ਧਿਆਨ ਇਹ ਸੀਗਾ ਵੀ ਮੇਰੇ ਡੰਗਰ ਕੋਈ ਵੀ ਨਹੀਂ ਦਿਖਿਆ ਮੈਨੂੰ ਪਹਿਲਾਂ ਇੱਕ ਵਾਰੀ ਦਾ, ਵੀ ਸਾਰੇ ਡੰਗਰ ਮਤਲਬ ਹਵੇਲੀ ਖਾਲੀ ਕਰ ਗਏ ਆ। ਮੁੜ ਕੇ ਜਦੋਂ ਆ ਕੇ ਵੇਖਿਆ ਤੇ ਦੋ ਵੱਡੀਆਂ ਗਾਵਾਂ ਸੀ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ, ਐਚ ਐਫ ਨਸਲ ਸੀਗੀਆਂ ਤੇ ਪੱਚੀ ਪਲੱਸ ਦੁੱਧ ਸੀ ਉਹਨਾਂ ਦੇ ਥੱਲੇ, ਤੇ ਦੋ ਦੋ ਮਹੀਨੇ ਦੀਆਂ ਸੂਈਆਂ ਸੀ, ਸੱਜਰਾਂ ਸੀਗੀਆਂ।
ਕਿਹੜੀਆਂ?
ਉਹ ਫਿਰ ਵੇਖਿਆ ਤੇ ਉਹ ਇੱਥੇ ਕਿੱਲੇ ਤੇ ਹੈ ਨਹੀਂ। ਤੇ ਮੁੜ ਕੇ ਜਦੋਂ ਆਪਾਂ ਜਾ ਕੇ ਮਗਰ ਪੈਰਵਾਈ ਵੇਖ ਕੀਤੀ ਆ ਵੀ ਕਿੱਧਰ ਨੂੰ ਗਈਆਂ, ਉਹ ਇੱਥੋਂ ਹਵੇਲੀ ਚੋਂ ਕੱਢ ਕੇ ਲਾਗੇ ਨਾਲ ਪੱਠੇ ਬੀਜੇ, ਪੱਠਿਆਂ ਵਿੱਚ ਦੀ ਕੱਢ ਕੇ ਨਾ ਤੇ ਮੁੜ ਕੇ ਕਣਕਾਂ ਦੇ ਵਿੱਚ ਦੀ ਲੀਹ ਪਾ ਕੇ ਕਣਕ ਖਰਾਬ ਕੀਤੀ ਆਮ ਹੋਰ ਵੀ ਲੋਕਾਂ ਦੀ।
ਹੂੰ ਹੂੰ ਹੂੰ
ਤੇ ਉਧਰੋਂ ਪੰਦਰਾਂ ਵੀਹ ਕਿੱਲੇ ਲੈ ਗਏ ਨੇ, ਮਤਲਬ ਵਿੱਚੇ ਵਿੱਚ ਪੈਲੀਆਂ ਦੇ ਹਿੱਕ ਕੇ ਜਿੱਦਾਂ ਵੀ ਖੜੀਆਂ ਉਹਨਾਂ ਨੇ।
ਹੂੰ ਹੂੰ
ਤੇ ਬਾਅਦ ਚ ਉਹ ਛੋਟੇ ਹਾਥੀ ਦੇ ਤੇ ਮੁੜ ਕੇ ਉਹਨਾਂ ਦੀ ਪੈਰਵਾਈ ਕਰਕੇ ਫਿਰ ਸਾਨੂੰ ਨਾ ਉੱਥੇ ਸਮਾਧ ਦੇ ਉੱਤੇ ਉਹਨਾਂ ਨੇ ਜਾ ਕੇ ਲੱਦੀਆਂ ਵਾ।
ਕਰਤੇ ਆਏ ਹੂੰ
ਉਹ ਵੀ ਫੋਸ ਫਾਸ ਡੰਗਰ ਦਾ ਉੱਥੇ ਪਿਆ ਜਾਂ ਪਿੰਡ ਦੇ ਵੀ ਜਦੋਂ ਪਿੰਡ ਦੇ ਵਿੱਚ ਗੱਲ ਖਬਰ ਪਤਾ ਲੱਗੀ, ਉਹਨਾਂ ਨੇ ਦੱਸਿਆ ਵੀ ਇੱਧਰ ਇੱਧਰ ਨੂੰ ਪੈੜ ਜਾਂਦੀ ਹੈ ਡੰਗਰਾਂ ਦੀ।
ਹੂੰ
ਤੇ ਫਿਰ ਉਹਦੇ ਅਸੀਂ ਪਿੱਛੇ ਪਿੱਛੇ ਜਾ ਕੇ ਦੇਖਿਆ ਤੇ ਉਹ ਫਿਰ ਵੀਹ ਕਿੱਲੇ ਦੇ ਕਰੀਬ ਹਟਵੀਆਂ ਵੀ ਕਿਤੇ ਵੀ ਉਹ ਕੈਮਰੇ ਦੀ ਕਵਰੇਜ ਤੋਂ ਦੂਰ ਹੋ ਕੇ ਵੀ ਪੂਰੀ ਇਹਨਾਂ ਪ੍ਰੋਪਰ ਪਲੈਨਿੰਗ ਨਾਲ ਇਹ ਕੰਮ ਕੀਤਾ ਵਾ।
ਕਿੱਥੇ ਕਿ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ,
ਕਿੱਥੇ ਕਿੱਥੇ ਲੱਭੋ ਜਾਂ ਲੱਭਿਆ ਜਾ ਕੇ ਮੱਝਾਂ ਨੂੰ?
ਅਸੀਂ ਹੁਣ ਜਿੱਦਾਂ ਲੋਕਲ ਜਿੱਦਾਂ ਜਿੱਥੇ ਵੀ ਚੌਂਕ 'ਚ ਚਾਹੇ ਕਿਤੇ ਮੇਨ ਅੱਡੇ ਦੇ ਉੱਤੇ ਕੈਮਰੇ ਨੇ, ਉਹ ਅਸੀਂ ਸੀ ਸੀ ਟੀ ਵੀ ਖੰਗਾਲੇ ਆ, ਪਰ ਸਾਨੂੰ ਕੋਈ ਪ੍ਰੋਪਰ ਕੋਈ ਵਿਜ਼ੀਬਿਲਟੀ ਨਹੀਂ ਵੀਡੀਓ ਦੀ ਪ੍ਰੋਪਰ ਆਈ।
ਹੂੰ
ਕਿੰਨਾ ਕੁ ਨੁਕਸਾਨ ਹੋ ਚੁੱਕਾ?
ਕੀ ਆਇਆ ਕੀ?
ਮਤਲਬ ਦੋ ਲੱਖ ਦੀਆਂ ਗਾਵਾਂ ਲੈ ਗਏ ਆ, ਜੇ ਹੋਰ ਵੀ ਹੁਣ ਲੈਵਾਂਗੇ ਦੋ ਚਾਰ ਲੱਖ ਦਾ ਨੁਕਸਾਨ। ਹੁਣ ਗਰਮੀਆਂ ਦੇ ਵਿੱਚ ਸਾਨੂੰ ਇਹ ਆਸ ਸੀ ਕਿ ਵੀ ਦੁੱਧ ਜਾਊਗਾ ਤੇ ਉਹਦੇ ਨਾਲ ਸਾਡਾ ਮਤਲਬ ਚਲੋ ਸਰਕਲ ਚੱਲਦਾ ਸੀ, ਇਸੇ ਕਰਕੇ ਹੀ ਹੁੰਦਾ ਵਾ ਪਸ਼ੂਆਂ ਦਾ ਦੁੱਧ ਗਾਂ ਦਾ ਕੰਮ। ਤੇ ਮਤਲਬ ਵੀ ਉਹ ਹਾਂ ਗਾੜੀ ਹੁਣ ਸਮੇਂ ਮਾਰ ਹੋ ਗਈ ਸਾਡੇ ਨਾਲ।
ਸੀਸੀਟੀਵੀ ਚ ਆਇਆ ਕੁਛ? ਆਇਆ ਕੁਛ?
ਸੀਸੀਟੀਵੀ 'ਤੇ ਗੱਡੀ ਆਈ ਬਸ ਲੈ ਕੇ ਜਾਂਦੀ ਦਿਖਦੀ ਹੈ, ਬਾਕੀ ਕੋਈ ਪ੍ਰੋਪਰ ਪ੍ਰੂਫ ਨਹੀਂ ਕੋਈ ਨਿ- ਨਿਕਲਦਾ।
ਹੂੰ
ਇਹੋ ਹੀ ਆ ਵੀ ਜਾ ਰਹੀ ਆ ਲੈ ਕੇ, ਪਰ ਕਿੱਧਰ ਨੂੰ ਗਈ ਇਹ ਨਹੀਂ ਗਾੜੀ ਅੱਗੇ ਨਹੀਂ ਕੋਈ ਮਤਲਬ ਸਾਨੂੰ।
ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਗੱਲਬਾਤ?
ਹਾਂਜੀ, ਇਹ ਦੋ ਹਜ਼ਾਰ ਦੇ ਵਿੱਚ ਅਸੀਂ ਇਸੇ ਬਾਹਰ ਮਤਲਬ ਡੰਗਰ ਲੈ ਕੇ ਆਏ ਹਾਂ ਤੇ ਹੁਣ ਤੁਸੀਂ ਪੱਚੀ ਚੱਲ ਰਿਹਾ ਤੇ ਪੱਚੀ ਸਾਲ ਦੇ ਵਿੱਚ ਸਾਡੇ ਨਾਲ ਆਹ ਪਹਿਲਾ ਚਾਂਸ ਹੋਇਆ ਵਾ। ਤੇ ਅੱਗੇ ਕਦੀ ਸਾਡਾ ਮਤਲਬ ਇੱਥੋਂ ਵੀ ਉਹ ਨਿੱਕੀ ਤੋਂ ਨਿੱਕੀ ਚੀਜ਼ ਵੀ ਨਹੀਂ ਹਿੱਲੀ ਕਦੀ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੋਲ ਕੰਪਲੇਨ ਕੀਤੀ ਆ।
ਪੁਲਿਸ ਆਈ ਮੌਕਾ ਤੇ?
ਨਹੀਂ, ਅਜੇ ਤੱਕ ਦੋ ਦਿਨ ਹੋ ਗਏ ਆ, ਆਂਦੇ ਹੀ ਆਵਾਂਗੇ, ਪਰ ਮਤਲਬ ਅੱਜ ਤੱਕ ਕੋਈ ਪਹੁੰਚਿਆ ਨਹੀਂ ਆ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਸਾਡਾ ਨੁਕਸਾਨ ਹੋਇਆ, ਅਸੀਂ ਤੇ ਆਪਣੇ ਨੁਕਸਾਨ ਦੀ ਭਰਪਾਈ ਵਾਸਤੇ ਤੇ ਜਿੱਦਾਂ ਦੇ ਦਿਲਬਦੀ ਕੀਤੀ ਆ ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਮਾਲ ਵਾਪਸ ਹੋਵੇ ਤੇ ਬਾਕੀ ਹੋਰ ਆਉਣ ਵਾਲੇ ਟਾਈਮ 'ਚ ਲੋਕਾਂ ਦਾ ਵੀ ਬਚਾਅ ਹੋਊਗਾ ਇਸ ਨਾਲ, ਕਿਉਂਕਿ ਪਹਿਲਾਂ ਵੀ ਪਿੱਛੇ ਵੀ ਅਸੀਂ ਗੱਲਾਂ ਬਾਤਾਂ ਸੁਣੀਆਂ ਵੀ ਕਾਫੀ ਲੋਕਾਂ ਦੇ ਨੁਕਸਾਨ ਹੋਏ ਨੇ।
ਹੂੰ ਹੂੰ
ਤੇ ਜੇ ਨਹੀਂ ਗਾੜੀ ਹੱਥ ਪਿਆ ਇਹਨਾਂ ਨੂੰ ਪੈਂਦਾ ਤੇ ਫਿਰ ਗਾੜੀ ਤੁਸੀਂ ਆਪ ਸੋਚਦੇ ਜੇ ਵੀ ਹੋਰ ਵੀ ਮੇਰੇ ਵਰਗੇ ਕਈ ਜ਼ਿਮੀਂਦਾਰ ਇਸ ਚੀਜ਼ ਦੇ ਵਿੱਚ ਨੁਕਸਾਨ ਉਠਾਉਣਗੇ। ਤੇ ਪਰ ਅੱਗੇ ਤੁਸੀਂ ਵੇਖ ਲਓ ਸਮਾਂ ਕਿਹੋ ਜਿਹਾ ਚੱਲ।
ਕੀ ਲੱਗਦਾ ਤੁਹਾਡੇ ਕੋਈ ਜਿਹੜਾ ਨੁਕਸਾਨ ਹੋਇਆ ਤੁਹਾਡੇ ਕੋਲ ਉਠਾਇਆ ਜਾਊਗਾ?